ਸ਼੍ਰੀ ਗੋਪਾਲ ਗਊਸ਼ਾਲਾ ਪਾਤੜਾਂ ਦੇ ਵਿੱਚ ਮਹਾਨ ਤਪਸਵੀ ਸੰਤ ਰਾਮਮੁਨੀ ਜੀ ਦੀ ਕਿਰਪਾ ਦੇ ਨਾਲ ਚੱਲ ਰਹੇ ਸਪਤਾਹ ਜੱਗ ਦੇ ਵਿੱਚ ਰਾਧਾ ਸੁਆਮੀ ਸਤਸੰਗ ਬਿਆਸ ਡੇਰਾ ਪਾਤੜਾਂ ਦੇ ਵੱਲੋਂ ਬੀਬੀਆਂ ਪਹੁੰਚ ਕੇ ਕਰ ਰਹੀਆਂ ਹਨ ਸੰਗਤ ਦੇ ਲਈ ਪ੍ਰਸ਼ਾਦੇ ਬਣਾਉਣ ਦੀ ਸੇਵਾ। ਇਹ ਸੇਵਾ ਹਰ ਸਾਲ ਹਰ ਸਪਤਾਹ ਜੱਗ ਦੇ ਵਿੱਚ ਤਕਰੀਬਨ 2-3 ਸਾਲਾਂ ਤੋਂ ਉਹਨਾਂ ਵੱਲੋਂ ਕੀਤੀ ਜਾ ਰਹੀ ਹੈ। ਬਹੁਤ ਵਧੀਆ ਸਫਾਈ ਦੇ ਨਾਲ, ਬਹੁਤ ਵਧੀਆ ਢੰਗ ਦੇ ਨਾਲ ਉਹਨਾਂ ਵੱਲੋਂ ਇਹ ਸੇਵਾ ਹਰ ਸਾਲ ਕੀਤੀ ਜਾਂਦੀ ਹੈ। ਸੁਣਦੇ ਹਾਂ ਗਊ ਸੇਵਕ ਰਿੰਕੂ ਜੀ ਦੀ ਜ਼ੁਬਾਨੀ, ਕੀ ਕਹਿੰਦੇ ਹਨ ਇਸ ਸੇਵਾ ਦੇ ਬਾਰੇ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ।
ਕੀ ਨਾਮ ਹੈ ਬਾਊ ਜੀ ਆਪਣਾ? ਬਾਊ ਜੀ, ਕੀ ਨਾਮ ਹੈ ਆਪਣਾ?
ਮੇਰਾ ਨਾਮ ਹੈ ਰਿੰਕੂ ਕੁਮਾਰ ਗਰਗ ਹੈ ਜੀ।
ਅਸੀਂ ਅੱਜ ਲੰਗਰ ਦੇ ਵਿੱਚ ਪਹੁੰਚੇ ਹਾਂ ਜੀ। ਇੱਥੇ ਦੇਖ ਰਹੇ ਹਾਂ ਬਹੁਤ ਸਫਾਈ ਦੇ ਨਾਲ ਲੰਗਰ ਬਣਾਇਆ ਜਾ ਰਿਹਾ ਹੈ। ਭੈਣਾਂ ਲੰਗਰ ਬਣਾ ਰਹੀਆਂ ਨੇ। ਇਹ ਕਿੱਥੋਂ ਆਈਆਂ ਨੇ ਭੈਣਾਂ ਜੀ?
ਇਹ ਗਊ ਮਾਤਾ ਦੀ ਤੇ ਬਾਬਾ ਜੀ ਦੀ ਕਿਰਪਾ ਹੋਈ, ਰਾਧਾ ਸੁਆਮੀ ਬਾਬਾ ਜੀ ਦੀ।
ਹਾਂਜੀ।
ਇਹ ਬੀਬੀਆਂ ਨੇ ਆਪਣੀਆਂ ਰਾਧਾ ਸੁਆਮੀ ਸਤਸੰਗ ਘਰ 'ਚ ਸੇਵਾ ਕਰਦੀਆਂ ਨੇ।
ਜੀ। ਜੀ ਜੀ।
ਉਹਨਾਂ ਨਾਲ ਗੱਲ ਹੋਈ ਸਾਡੀ ਥੋੜ੍ਹੀ ਟਾਈਮ ਪਹਿਲਾਂ, 5-7 ਪਹਿਲਾਂ, ਸਾਲ ਪਹਿਲਾਂ, ਵੀ ਸਾਨੂੰ ਲੰਗਰ ਬਣਾਉਣ ਦੀ ਸੇਵਾ ਲੋੜ ਹੈ ਸੇਵਾ ਦੀ, ਭਗਤਾਂ ਨੂੰ ਲੰਗਰ ਛਕਾਉਣ ਵਾਸਤੇ, ਸਪਤਾਹ ਵਾਸਤੇ।
ਜੀ, ਜੀ। ਜੀ ਜੀ। ਜੀ ਜੀ। ਸੇਵਾ ਦੀ ਲੋੜ ਹੈ। ਹਾਂਜੀ। ਜੀ ਜੀ। ਜੀ।
ਇਹਨਾਂ ਨੇ ਇਕੱਠੀਆਂ ਹੋ ਕੇ ਗੱਲ ਕਰੀ।
ਹਾਂਜੀ।
ਤਾਂ ਇਹਨਾਂ ਨੇ ਆਪਦਾ ਮਨ ਬਣਾਇਆ ਵੀ ਇਹ ਵੀ ਸੇਵਾ ਇੱਕ ਬਹੁਤ ਵੱਡੀ ਗਊਆਂ ਵਾਸਤੇ।
ਹਾਂਜੀ। ਹਾਂਜੀ।
ਤਾਂ ਇਹਨਾਂ ਨੇ ਸਾਰਾ ਆਪਦਾ ਜੱਥਾ ਇਕੱਠਾ ਕਰਿਆ ਤੇ ਉਰੇ ਪਹੁੰਚੀਆਂ।
ਹਾਂਜੀ। ਜੀ।
ਤੇ ਉਦਣ ਦਾ ਹੀ ਇਹ ਲਗਾਤਾਰ ਹਰ ਸਪਤਾਹ 'ਚ ਬਿਨਾਂ ਆਪਦੀ ਡਿਊਟੀ ਬੰਦ ਰੱਖੀ ਇਹਨਾਂ ਨੇ, ਆਪਦੀ ਭੈਣਾਂ ਦੀ ਟਾਈਮ ਵੀ ਕਦੋਂ ਕਦੋਂ ਕੌਣ ਕੋ ਆਊਗਾ, ਕਦੋਂ ਕੌਣ ਆਊਗਾ।
ਹਾਂਜੀ। ਜੀ। ਜੀ, ਜੀ। ਜੀ। ਜੀ ਜੀ।
ਤਾਂ ਇਹ ਲਗਾਤਾਰ ਸਾਰਾ ਲੰਗਰ ਸਾਰਾ ਦਿਨ ਸੇਵਾ ਕਰਦੇ ਨੇ, ਸਵੇਰ ਤੋਂ ਲੈ ਕੇ ਸ਼ਾਮ ਤੱਕ।
ਹਾਂਜੀ।
ਇਹਨਾਂ ਦੀ ਜਿਹੜੀ ਸੇਵਾ ਹੈ, ਇਹ ਨਿਸ਼ਕਾਮ ਸੇਵਾ ਹੈ।
ਜੀ।
ਕੋਈ ਪੈਸਾ ਨਹੀਂ, ਕੋਈ ਲੈਣਾ ਦੇਣਾ ਨਹੀਂ।
ਜੀ।
ਕੋਈ ਵੀ ਇਹਨਾਂ ਚੀਜ਼ ਲਿਆਣੀ ਹੈ, ਇਹ ਆਪਦਾ ਫੰਡ ਇਕੱਠਾ ਕਰਕੇ ਆਪ ਹੀ ਲਿਆਂਦੇ ਨੇ।
ਜੀ। ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ, ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਸੇਵਾ ਚੱਲਦੀ ਹੈ ਜੀ?
ਸਵੇਰੇ ਆ ਜਾਂਦੇ ਨੇ 5 ਵਜੇ।
ਜੀ।
5 ਵਜੇ ਤੋਂ ਲੈ ਕੇ ਸ਼ਾਮ ਦੇ 5-6 ਵਜੇ ਤੱਕ ਚੱਲਦੀ ਹੈ।
ਤਕਰੀਬਨ ਕਿੰਨੇ ਕੁ ਪ੍ਰਸ਼ਾਦੇ ਨੇ ਤਿਆਰ ਹੁੰਦੇ ਹੋਣੇ ਜੀ, ਕਿੰਨੀ ਕੁ ਸੰਗਤ ਵਾਸਤੇ?
ਜਦੋਂ ਤੱਕ ਲੋੜ ਹੈ। ਸੰਗਤ ਤਾਂ ਤੁਸੀਂ ਲਾ ਲਓ ਜੀ ਡੇਲੀ 5-7 ਹਜ਼ਾਰ ਸੰਗਤ ਆਰਾਮ ਆਰਾਮ ਘੱਟੋ ਘੱਟ ਹੈ।
ਠੀਕ ਹੈ ਜੀ, ਠੀਕ ਹੈ।
ਠੀਕ ਹੈ ਜੀ। ਹੁਣ ਆਹ ਟਰੰਕ ਪਏ ਨੇ ਤੁਹਾਡੇ ਮੂਹਰੇ ਹੈ।
ਹਾਂਜੀ।
ਕਦੇ 6 ਟਰੰਕ, ਕਦੇ 7 ਟਰੰਕ, ਕਦੇ 8 ਟਰੰਕ ਬਣਾਉਣੇ ਪੈਂਦੇ।
ਠੀਕ ਹੈ ਜੀ। ਠੀਕ।
ਇੱਕ ਟਰੰਕ ਚ ਲਾ ਲਓ ਵੀ 2000 ਦੇ ਲਵੇ ਫੁਲਕਾ ਆਉਂਦਾ।
ਜੀ ਜੀ। ਅਸੀਂ ਇੱਕ ਹੋਰ ਵੀ ਚੀਜ਼ ਦੇਖੀ ਹੈ, ਜਿਵੇਂ ਘਰਾਂ 'ਚ ਵੀ ਆਪਣੇ ਭੋਜਨ ਬਣਦਾ ਹੈ, ਉੱਥੇ ਵੀ ਇੰਨੀ ਸਫਾਈ, ਇੰਨੀ ਸੁੱਚ ਨਹੀਂ ਦਿਖਦੀ ਜਿਵੇਂ ਇੱਥੇ ਦੇਖਣ ਨੂੰ ਮਿਲੀ ਹੈ। ਸਹੀ ਸਹੀ ਨਹੀਂ ਲੱਗਿਆ ਤੁਹਾਨੂੰ ਜੀ?
ਇਹ ਸਹੀ ਹੈ ਤੁਹਾਡੀ ਗੱਲ।
ਹਾਂਜੀ।
ਇਹਨਾਂ ਦਾ ਸਿਸਟਮ ਹੈ, ਇਹ ਵੱਖਰਾ ਹੀ ਹੈ।
ਜੀ।
ਇਹਨਾਂ ਨੂੰ ਆਪਾਂ ਕੋਈ ਚੈਲੰਜ ਨਹੀਂ ਕਰ ਸਕਦੇ।
ਜੀ।
ਇਹ ਤਾਂ ਇਹਨੇ ਸੇਵਾ ਹੈ।
ਜੀ।
ਢੰਗ ਲੰਗਰ, ਇਹ ਬਿਆਸ ਵੀ ਬਹੁਤ ਲੰਗਰ ਸੇਵਾ ਕਰਦੇ ਨੇ, ਤਾਂ ਉਹੀ ਸਿਸਟਮ ਇਹਨਾਂ ਨੇ ਉਰੇ ਚਲਾਤਾ।
ਹਾਂਜੀ। ਜੀ ਜੀ। ਜੀ।
ਕਮੇਟੀ ਨੂੰ ਵੀ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹੈ ਗਊਸ਼ਾਲਾ ਕਮੇਟੀ, ਵੀ ਜੋ ਇਹਨਾਂ ਨੇ ਗਊਸ਼ਾਲਾ ਵਾਸਤੇ ਤੇ ਗਊਆਂ ਵਾਸਤੇ ਤੇ ਆਪਣੇ ਪਬਲਿਕ ਸੰਗਤ ਵਾਸਤੇ ਆਂਦੀ ਹੈ ਲੰਗਰ ਬਣਾਇਆ, ਤਾਂ ਅਸੀਂ ਧੰਨਵਾਦ ਕਰਦੇ ਹਾਂ ਇਹਨਾਂ ਦਾ, ਬਹੁਤ ਬਹੁਤ ਧੰਨਵਾਦ ਕਰਦੀ ਹੈ ਗਊਸ਼ਾਲਾ ਕਮੇਟੀ ਵੀ ਇਹਨਾਂ ਨੂੰ ਵਾਧਾ ਚੜ੍ਹਦਾ ਰਹੇ।
ਹਾਂਜੀ। ਜੀ। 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 ਹਾਂਜੀ ਹਾਂਜੀ ਹਾਂਜੀ। ਜੀ। ਬਾਊ ਜੀ, ਜਿਵੇਂ ਪਹਿਲਾਂ ਵੀ ਆਪਾਂ ਇੱਥੇ ਲੰਗਰ ਦਾ ਸਪਤਾਹ ਤਕਰੀਬਨ ਕਈ ਸਾਲਾਂ ਤੋਂ, 20-25 ਸਾਲਾਂ ਤੋਂ ਸਪਤਾਹ ਹੁੰਦੀ ਆ ਰਹੀ ਹੈ, ਉਦੋਂ ਵੀ ਮਤਲਬ ਕੋਈ ਸੇਵਾਦਾਰ ਆਉਂਦੇ ਸੀ ਜਾਂ ਆਪਾਂ ਪੈਸੇ ਦੇ ਕੇ ਹੀ ਦਿਹਾੜੀ ਵਾਲਿਆਂ ਨੂੰ ਬੁਲਾਉਂਦੇ?
ਹਾਂਜੀ, ਸੇਵਾਦਾਰ ਤਾਂ ਆਉਂਦੇ ਸੀ ਜੀ, ਪਿੰਡਾਂ ਚੋਂ ਆਉਂਦੇ ਸੀ, ਸ਼ਹਿਰ ਚੋਂ ਵੀ ਆਉਂਦੇ ਸੀ, ਪਰ ਐਂ ਵੀ ਜਿੰਨਾ ਕੁ ਟਾਈਮ ਸੀ, ਕੋਈ ਅੱਧਾ ਘੰਟਾ ਲਾਉਂਦੇ, ਘੰਟਾ ਲਾਉਂਦਾ ਸੀ ਕੋਈ, ਮੰਨ ਲਓ ਰੋਟੀ ਦਾ ਉੱਪਰ ਬੰਦਾ ਕੋਈ ਉਹ ਨਹੀਂ ਸੀ, ਦਿਹਾੜੀ ਵਿੱਚ ਦਿਹਾੜੀ ਵੀ ਬਣਾਉਣੇ ਪੈਂਦੇ ਸੀ।
ਜੀ। ਜੀ। ਹਾਂਜੀ। ਜੀ। ਜੀ, ਦਿਹਾੜੀਦਾਰ ਬੁਲਾਉਣੇ ਪੈਂਦੇ। ਜੀ।
ਠੀਕ ਹੈ ਜੀ।
ਜੀ।
ਵਿੱਚ ਮੰਨ ਲਓ ਹੁਣ ਜਿਵੇਂ ਤੁਹਾਨੂੰ ਪਤਾ ਹੈ ਸਮੇਂ ਦੀ ਘਾਟ ਹੈ ਹਰੇਕ ਲਵੇ, ਤਾਂ ਕੋਈ ਘੱਟ ਆ ਰਿਹਾ ਜੀ, ਕੋਈ ਵੱਧ ਆ ਰਿਹਾ ਸੀ।
ਹਾਂਜੀ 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 ਹਾਂਜੀ। ਜੀ ਜੀ।
ਸਾਨੂੰ ਐ ਸੀ ਵੀ ਕੋਈ ਪੱਕਾ ਸੇਵਾਦਾਰ ਮਿਲ ਜਾਣਾ, ਤਾਂ ਇਹਨਾਂ ਨਾਲ ਗੱਲ ਹੋਈ ਤਾਂ ਇਹਨਾਂ ਨੇ ਸਾਨੂੰ ਪੂਰਾ ਸਹਿਯੋਗ ਦਿੱਤਾ।
ਜੀ ਜੀ। ਜੀ ਜੀ। ਬਹੁਤ ਧੰਨਵਾਦ ਜੀ ਬਾਬੂ ਜੀ, ਤੁਸੀਂ ਏਡੀ ਵਧੀਆ ਜਾਣਕਾਰੀ ਸਾਨੂੰ ਦਿੱਤੀ ਹੈ। ਤੇ ਲੰਗਰ ਕਿੰਨੇ ਦਿਨ ਦਾ ਰਹਿ ਗਿਆ ਜੀ ਹੁਣ ਇਹ?
ਲੰਗਰ ਜੀ ਅੱਜ ਹੈਗਾ ਦੇਖੋ ਆਹ ਚੌਥਾ ਦਿਨ ਹੈ ਨਹੀਂ, 4 ਦਿਨ ਟੱਪ ਗਏ, ਅੱਜ ਪੰਜਵਾਂ ਹੈ, ਪੰਜਵਾਂ, ਕੱਲ੍ਹ ਨੂੰ ਛੇਵਾਂ, ਕੱਲ੍ਹ ਨੂੰ ਸੱਤਵਾਂ, 19 ਤਰੀਕ ਦਾ ਭੋਗ ਹੈ।
ਜੀ। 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 ਜੀ।
ਸੰਗਤ ਨੂੰ ਬੇਨਤੀ ਹੈ ਵੀ ਹੁੰਮ ਹੁਮਾ ਕੇ 3 ਦਿਨ ਰਹਿ ਗਏ, ਜ਼ਰੂਰ ਪਹੁੰਚੋ।
ਹਾਂਜੀ। ਜੀ। ਜੇ ਜਿਹੜੀ ਸੰਗਤ ਆਪਣਾ ਯੋਗਦਾਨ ਗਊਸ਼ਾਲਾ ਲਈ ਸੇਵਾ ਪਾਉਂਦੀ ਹੈ, ਉਹਨਾਂ ਲਈ ਕੋਈ ਸੁਨੇਹਾ ਦੇਣਾ ਚਾਹੋਗੇ?
ਸੁਨੇਹਾ ਇਹੀ ਹੈ, ਗਊਸ਼ਾਲਾ ਵਾਸਤੇ, ਗਊਆਂ ਵਾਸਤੇ ਇੱਕ ਸ਼ੈੱਡ ਬਣਾਉਣਾ ਅਸੀਂ।
ਜੀ।
ਸ਼ੈੱਡ ਦੇ ਵਿੱਚ ਵੱਧ ਤੋਂ ਵੱਧ ਸਾਡੇ ਵਾਸਤੇ ਯੋਗਦਾਨ ਕਰੋ ਜੀ, ਤਾਂ ਕਿ ਗਊਆਂ ਅੱਗੇ ਧੁੱਪ ਆ ਰਹੀ ਹੈ ਵੀ ਧੁੱਪ ਦੇ ਵਿੱਚ ਨਾ ਖੜਨ।
ਜੀ। ਜੀ। ਜੀ।
ਕਿਉਂ ਦੇਖੋ ਆਪਾਂ ਨੂੰ ਗਊ ਮਾਤਾ ਨੇ ਘਰ ਦਿੱਤੇ ਨੇ, ਏਸੀ ਪੱਖੇ ਕੂਲਰ ਸਾਰੇ ਲੱਗ ਰਹੇ ਨੇ, ਆਪਾਂ ਇੱਕ ਗਊ ਨੂੰ ਸ਼ੈੱਡ ਪਵਾਉਣਾ।
ਜੀ। ਜੀ ਜੀ।
ਤਾਂ ਇਹੀ ਬੇਨਤੀ ਹੈ ਵੀ ਗਊਆਂ ਦੇ ਸ਼ੈੱਡ ਵਾਸਤੇ ਵੱਧ ਤੋਂ ਵੱਧ ਸਹਿਯੋਗ ਦਿਓ।
ਜੀ। ਹਾਂਜੀ।
ਜੈ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ ਬਾਬੂ ਜੀ।